ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਇਹ ਜਿਹੜਾ ਇਸ ਜੋੜ ਮੇਲੇ ਦਾ ਨਾਂ ਜੱਗ ਮੇਲਾ ਹੈ। ਇਹ ਹਰ ਸਾਲ ਬਹੁਤ ਵੱਡੀ ਗਿਣਤੀ ਸੰਗਤ ਇੱਥੇ ਆਉਂਦੀ। ਪਿੱਛੇ ਸ਼ਤਾਬਦੀ ਮਨਾਈ ਸੀ, ਉਦੋਂ ਤਾਂ ਕੋਈ ਹਿਸਾਬ ਬੰਨਾ ਨਹੀਂ ਰਿਹਾ, ਕਈ ਦਿਨ ਚੱਲੀ। ਤੇ ਹਰ ਸਾਲ ਬੜੀ ਵੱਡੀ ਗਿਣਤੀ 'ਚ ਸਾਰੇ ਪੰਜਾਬ 'ਚ ਲੋਕ ਆਉਂਦੇ, ਕਿਉਂਕਿ ਇਹ ਕਈ ਮੇਲੇ ਹੁੰਦੇ ਹੋਰ ਤਰ੍ਹਾਂ ਦੇ, ਹੁੰਦਾ ਇਹ ਮੇਲਾ ਸ਼ਰਧਾ ਭਾਵਨਾ ਵਾਲਾ। ਇੱਥੇ ਲੋਕੀ ਆਪਦੀਆਂ ਬੇਨਤੀਆਂ ਲੈ ਕੇ ਆਉਂਦੇ ਆ, ਆਸਾਂ ਮੁਰਾਦਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ। ਇੱਥੋਂ ਪੁੱਤਰਾਂ ਨੂੰ ਲੋੜ ਜਿਹਨਾਂ ਨੂੰ ਪੁੱਤਰ ਵੀ ਮਿਲਦੇ ਆ, ਹੋਰ ਜਿਹੜੇ ਪਦਾਰਥਾਂ ਦੀ ਲੋੜ ਪਦਾਰਥ ਵੀ ਮਿਲਦੇ ਆ। ਇਹ ਮੇਲਾ ਗੁਰੂ ਸਾਹਿਬ ਦਾ ਹੈ, ਰੱਬ ਦੇ ਘਰ ਦਾ ਮੇਲਾ। ਲੋਕ ਬੜੀ ਗਿਣਤੀ 'ਚ ਵੱਡੀ 'ਚ ਇੱਥੇ ਸ਼ਰਧਾ ਭਾਵਨਾ ਨਾਲ ਆਉਂਦੇ ਆ। ਤੇ ਐਰਕੀ ਵੀ ਮੈਨੂੰ ਲੱਗਦਾ ਵੀ ਬਹੁਤ ਵੱਡੀ ਗਿਣਤੀ ਲੋਕੀ ਆਉਣਗੇ, ਭਾਵੇਂ ਕਿ ਪੰਜਾਬ ਦੇ ਵਿੱਚ ਪਹਿਲਾਂ ਸੋਚਦੇ ਹਾਂ ਵੀ ਹੜ੍ਹਾਂ ਨੇ ਬੜਾ ਲੋਕਾਂ ਨੂੰ ਤੰਗ ਕੀਤਾ, ਬੜੀ ਮੁਸੀਬਤ ਆ ਲੋਕਾਂ ਤੇ, ਤੇ ਪਰ ਪਰ ਇਹ ਸ਼ਰਧਾ ਭਾਵਨਾ ਕਰਕੇ ਲੋਕੀ ਨਾ ਜਿਵੇਂ ਇੱਥੇ ਆਉਂਦੇ ਆ, ਅਰਦਾਸਾਂ ਬੇਨਤੀਆਂ ਕਰਦੇ, ਬਹੁਤ ਵੱਡੀ ਗਿਣਤੀ ਵਿੱਚ ਲੋਕ ਇੱਥੇ ਆਉਣਗੇ। ਮੈਂ ਵੇਖਿਆ ਕੱਲ੍ਹ ਵੀ, ਕੱਲ੍ਹ ਤੋਂ ਹੀ ਸ਼ੁਰੂ ਹੋਇਆ, ਕੱਲ੍ਹ ਵੀ ਬੜੇ ਲੋਕ ਸੀ। ਕੱਲ੍ਹ ਪ੍ਰਧਾਨ ਸਾਹਿਬ ਸ੍ਰੀ ਮਾਨ ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਆਏ ਸੀ, ਉਹਨਾਂ ਨੇ ਇੱਥੇ ਜਿਹੜੀ ਸਰਾਂ ਬਣਾਈ ਬਾਬਾ ਸ਼ਬੇਗ ਸਿੰਘ ਕਾਰਸੇ ਵਾਲਿਆਂ ਨੇ, ਉਹਦਾ ਉਦਘਾਟਨ ਕੀਤਾ। ਚੁਬਾਰਾ ਸਾਹਿਬ ਸ੍ਰੀ ਮਾਨ ਸੰਤ ਬਾਬਾ ਭੋਲਾ ਸਿੰਘ ਜੀ ਉਹਨਾਂ ਨੇ ਉਹਨਾਂ ਨੇ ਜੋੜੇ ਘਰ ਬਣਾਇਆ, ਉੱਥੇ ਬਾਥਰੂਮ ਬਣਾਏ, ਉਹਨਾਂ ਦਾ ਵੀ ਉਦਘਾਟਨ ਕਰਕੇ ਗਏ ਆ। ਤੇ ਕੱਲ੍ਹ ਵੀ ਸੰਗਤਾਂ ਦਾ ਚੰਗਾ ਇਕੱਠ ਸੀ, ਪਰ ਅੱਜ ਤੇ ਬਹੁਤ ਵੱਡੀ ਗਿਣਤੀ 'ਚ ਲੋਕੀ ਆ ਗਏ ਆ ਤੇ ਰਾਤ ਤੀਕਰ ਬਹੁਤ ਵੱਡਾ ਮੇਲਾ ਭਰ ਜਾਏਗਾ। ਤੇ ਇਸ ਕਰਕੇ ਜਿਹੜੀ ਹੜ੍ਹਾਂ ਦੀ ਇੱਥੇ ਕਰੋਪੀ ਆ, ਉਹਦੇ ਵਿੱਚ ਵੀ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਗਿਆ ਵਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਸ ਕਰਕੇ ਹਦਾਇਤਾਂ ਵਾ ਸਾਰੇ ਮੈਨੇਜਰ ਸਾਹਿਬਾਂ ਨੂੰ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਲੋੜ ਆ, ਉਹਨਾਂ ਦੀ ਲੋੜ, ਲੰਗਰ ਦੀ ਲੋੜ ਆ, ਹੋਰ ਕੋਈ ਕਿਸੇ ਨੂੰ ਪੱਠੇ ਦਾਣੇ ਦੀ ਲੋੜ ਆ, ਕੋਈ ਹੋਰ ਵੀ ਲੋੜ ਹੋਵੇ, ਉਹਨਾਂ ਦੀ ਤੁਰੰਤ ਉਹਨਾਂ ਦੀ ਪੂਰੀ ਕੀਤੀ ਜਾਵੇ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਉਹ ਵੀ ਉਹਨਾਂ ਨੇ ਅਸਲ ਸ਼ੁਰੂ ਪਹਿਲਾਂ ਕੀਤਾ, ਉਹਨਾਂ ਨੇ ਸ਼ੁਰੂ ਕੀਤਾ ਹਰ ਥਾਂ ਜਿੱਥੇ ਲੋੜ ਆ, ਕਿਸੇ ਨੂੰ ਡੀਜ਼ਲ ਦੀ ਲੋੜ ਆ ਡੀਜ਼ਲ ਦੇ ਗਏ ਆ, ਜੇ ਪੱਠੇ ਦਾਣੇ ਦੀ ਲੋੜ ਆ ਪੱਠੇ ਦਾਣੇ ਦੇ ਗਏ, ਜੇ ਕਿਤੇ ਪਾਣੀ ਦੇ ਨਿਕਾਸ ਵਾਸਤੇ ਇੰਜਣਾਂ ਦੀ ਲੋੜ ਆ ਉਹਨਾਂ ਇੰਜਣ ਦਿੱਤੇ ਆ। ਸਾਰੀਆਂ ਜ਼ਰੂਰਤਾਂ ਉਹਨਾਂ ਨੇ ਪੂਰੇ ਜ਼ੋਰ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਘਰ ਆਪਾਂ ਉਹਨਾਂ ਦੇ ਅਸਥਾਨ ਤੇ Gurdwara Baoli Sahib ਗੋਇੰਦਵਾਲ ਸਾਹਿਬ ਬੈਠੇ ਹਾਂ।
ਇੱਥੇ ਹਰ ਸਾਲ ਦੀ ਤਰ੍ਹਾਂ ਜੋੜ ਮੇਲਾ, ਜਿਹਨੂੰ ਜਗ ਮੇਲਾ ਕਿਹਾ ਜਾਂਦਾ, ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਵਾ। ਦੇਸ਼ਾਂ ਵਿਦੇਸ਼ਾਂ ਵਿੱਚੋਂ ਲੱਖਾਂ ਦੀ ਗਿਣਤੀ 'ਚ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਪੁੱਜਦੀਆਂ ਵਾ। ਗੁਰਦਾਸਪੁਰ ਜ਼ਿਲ੍ਹੇ ਤੋਂ ਬਹੁਤ ਭਾਰੀ ਗਿਣਤੀ 'ਚ ਸੰਗਤ ਹਰ ਸਾਲ ਦੀ ਤਰ੍ਹਾਂ ਦਰਸ਼ਨ ਕਰਨ ਪੁੱਜਦੀ ਹੈ। ਸਾਡੇ ਜਿਹੜੇ ਮੈਂਬਰ ਸਾਹਿਬਾਨ ਆ, ਉਹਨਾਂ ਦਾ ਸਾਨੂੰ ਪੂਰਨ ਸਹਿਯੋਗ ਵਾ ਵੀ ਇਲਾਕੇ 'ਚ ਕਿਸੇ ਕਿਸੇ ਦੀ ਦਰਸ਼ਨ ਕਰਨ ਆਈਆਂ ਸੰਗਤਾਂ ਨੂੰ ਪ੍ਰਧਾਨ ਸਾਹਿਬ ਵੱਲੋਂ ਵੀ ਸਾਨੂੰ ਆਦੇਸ਼ ਹੈ ਤੇ ਮੈਂਬਰ ਸਾਹਿਬਾਨਾਂ ਵੱਲੋਂ ਵੀ ਕਿਸੇ ਕਿਸਮ ਦੀ ਲੰਗਰਾਂ ਦੀ, ਰਿਹਾਇਸ਼ ਦੀ ਕਿਸੇ ਨੂੰ ਮੁਸ਼ਕਲ ਨਾ ਆਵੇ। ਹਰ ਇੱਕ ਦੇ ਨਾਲ ਜਿਹੜਾ ਵਾ ਜੇ ਕੋਈ ਹੜ੍ਹ ਪੀੜਤ ਵਾ, ਉਹਦੀ ਵੀ ਮਦਦ ਕਰਨੀ ਹੈ। ਦੇਖੋ, ਅਸੀਂ ਗੁਰਦੁਆਰਾ ਸਾਹਿਬ ਦਾ ਵੀ ਪ੍ਰਬੰਧ ਕਰ ਰਹੇ ਹਾਂ ਤੇ ਉੱਧਰ ਜੇ ਕੋਈ ਹੜ੍ਹਾਂ ਦੀ ਮਾਰ ਨਾਲ ਚੱਲ ਰਿਹਾ ਵਾ, ਲੰਗਰ ਪਾਣੀ ਦੀ ਕਦੇ ਲੋੜ ਹੈ ਭੇਜਣ ਦੀ, ਉਹ ਵੀ ਅਸੀਂ ਇੱਥੋਂ ਭੇਜ ਸਕਦੇ ਹਾਂ ਤੇ ਭੇਜ ਰਹੇ ਹਾਂ ਜਿੱਥੇ ਜਿੱਥੇ ਵੀ ਲੋੜ ਪੈਂਦੀ ਆ। ਗੁਰਦੁਆਰਾ ਸਾਹਿਬ ਵੱਲੋਂ ਸਮੁੱਚੇ ਜਿਹੜੇ ਪ੍ਰਬੰਧ ਆ ਬੜੇ ਮੁਕੰਮਲ ਕਰ ਗਏ ਕਰ ਲਏ ਗਏ ਰਿਹਾਇਸ਼ ਦੇ, ਲੰਗਰਾਂ ਦੇ। ਹੋਰ ਸੰਤਾਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਕੇ ਇੱਥੇ ਕੰਪਲੈਕਸ ਦੇ ਵਿੱਚ ਵੀ ਲੰਗਰ ਲਗਾਏ ਗਏ ਆ। ਇੱਕ ਕਾਰ ਸੇਵਾ ਸੰਤ ਬਾਬਾ ਘੋਲਾ ਸਿੰਘ ਜੀ ਨੇ ਲੰਗਰ ਲਾਇਆ ਵਾ। ਕਾਰ ਸੇਵਾ ਸੰਤ ਬਾਬਾ ਜੀ ਕਸ਼ਮੀਰਾ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਸੁੱਖਾ, ਉਹਨਾਂ ਵੀ ਭੂਰੀ ਵਾਲੇ ਸੰਤਾਂ ਨੇ ਵੀ ਲੰਗਰ ਲਾਇਆ ਵਾ, ਚੌਵੀ ਘੰਟੇ ਚੱਲਣ ਡਿਆ ਵਾ। ਇੱਕ ਕੋਈ ਬਾਬਾ ਬਸਤਾ ਸਿੰਘ ਦੇ ਸ- ਸਥਾਨ ਤੋਂ ਕਾਰ ਸੇਵਾ ਵਾਲੇ ਆਏ ਆ, ਰਸੂਲਪੁਰ ਨਹਿਰਾਂ ਤੋਂ ਬਾਬਾ ਜੀ ਬਾਬਾ ਗੁਰਜੀਤ ਸਿੰਘ ਜੀ, ਉਹਨਾਂ ਨੇ ਵੀ ਮਹਾਰਾਜ ਬੜਾ ਵੱਡੇ ਪੱਧਰ ਤੇ ਜਿਹੜਾ ਵਾ ਲੰਗਰ ਲਾਇਆ ਵਾ। ਹੋਰ ਵੀ ਜਿੰਨੀਆਂ ਸੰਪਰਦਾਵਾਂ ਜਥੇਬੰਦੀਆਂ, ਸੰਤ ਬਾਬਾ ਅਵਤਾਰ ਸਿੰਘ ਜੀ, ਦਲ ਬਾਬਾ ਬਿਧੀ ਚੰਦ ਦੇ ਮੁਖੀ, ਉਹਨਾਂ ਨੇ ਅੱਠ ਦਸ ਦਿਨ ਹੋ ਗਏ ਲੰਗਰ ਸ਼ੁਰੂ ਕੀਤਾ ਪਿਆ ਬੜੇ ਵੱਡੇ ਪੱਧਰ ਦੇ ਉੱਤੇ। ਜਿੰਨੀਆਂ ਸਭਾ ਸੁਸਾਇਟੀਆਂ ਵਾ, ਕੋਈ ਚਾਹ ਪਕੌੜਿਆਂ ਦਾ, ਕੋਈ ਮਠਿਆਈਆਂ ਦਾ ਲੰਗਰ ਬੜੇ ਵੱਡੇ ਬੜੇ ਵਧੀਆ ਵੱਡੇ ਪੱਧਰ ਤੇ ਚੱਲ ਰਿਹਾ।
ਉਹਨਾਂ ਬਹੁਤ
ਮਾਰ ਕੇ ਉਹਨਾਂ ਗੇੜਾ ਆਪਾਂ
ਕਿਸੇ ਕਿਸਮ ਦੀ ਕਿਸੇ ਨੂੰ ਮੁਸ਼ਕਲ ਨਹੀਂ ਆ ਰਹੀ।
ਐਤਕੀ ਵੇਖਦਾ
ਅਸੀਂ ਸੰਗਤਾਂ ਨੂੰ
ਹੈਂ
ਐਤਕੀ ਨਹੀਂ,
ਜਿਹੜੀਆਂ ਜੀ ਆਇਆਂ ਕਹਿੰਦੇ ਆ ਗੁਰਦੁਆਰਾ ਸਾਹਿਬ ਵੱਲੋਂ, ਕਿਸੇ ਕਿਸਮ ਦੀ ਸੰਗਤ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜੀ।
ਮੈਂ ਨਾ ਜਾਂਦੇ ਹਾਂ, ਮਾਰ ਕੇ ਉਹਨੇ ਗੇੜਾ ਬਾਬਿਆਂ ਦੇ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।